ਗਡਕਰੀ ਸਾਹਿਬ ਦਾ ਵਿਰੋਧ ਕਰ ਰਿਹਾ ਹਾਂ ਜੀ।
हाँ, तो अ, कितने लोग किसान क्यों कर रहे थे आप?
ਹਾਂਜੀ। ਹਾਂਜੀ,
क्यों अ, विरोध कर रहे थे?
ਕਿਉਂਕਿ ਕਿਸਾਨਾਂ ਨੂੰ ਆਪਣੀ ਆਵਾਜ਼ ਜਿਹੜੀ ਆ ਉਹ ਨਹੀਂ ਵਿਚਾਰ ਪ੍ਰਗਟਾਉਣ ਦਿੱਤੇ ਜਾ ਰਹੇ। ਦੇਸ਼ ਦੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ। ਪਹਿਲਾਂ ਸਰਕਾਰ ਕਹਿੰਦੀ ਸੀ ਕਿ ਆਪਣੇ ਜਿਹੜੇ ਆ ਦੇਸ਼ ਦਾ ਕਿਸਾਨ ਜਿਹੜਾ ਪੈਦਲ ਆ ਜੇ, ਟਰਾਲੀਆਂ ਛੱਡ ਕੇ ਆ ਜੇ। ਹੁਣ ਇੱਕ ਸੌ ਇੱਕ ਦਾ ਜਥਾ ਜਿਹੜਾ ਵਾ ਉਹ ਦਿੱਲੀ ਵੱਲ ਨੂੰ ਵਧ ਰਿਹਾ। ਦਿੱਲੀ ਸਾਡੀ ਰਾਜਧਾਨੀ ਆ ਤੇ ਦੇਸ਼ ਦੀ ਰਾਜਧਾਨੀ ਵਿੱਚ ਦੇਸ਼ ਦਾ ਕਿਸਾਨ ਜਾ ਸਕਦਾ ਵਾ, ਪਰ ਜਬਰੀ ਰੋਕਿਆ ਜਾ ਰਿਹਾ। ਅੱਜ ਵੀ ਸ਼ੰਭੂ ਦੇ ਉੱਤੇ ਡਾਂਗਾਂ ਵਰ ਰਹੀਆਂ, ਅੱਥਰੂ ਗੈਸ ਚੱਲ ਰਹੇ ਆ ਤੇ ਕਿਸਾਨ ਜਿਹੜੇ ਜ਼ਖਮੀ ਹੋ ਰਹੇ ਆ। ਸੋ ਜੋ ਦੋ ਫੋਰਮਾਂ ਦਾ ਸੱਦਾ ਸੀਗਾ ਕਿ ਭਾਜਪਾ ਦੇ ਜੋ ਵੀ ਪ੍ਰੋਗਰਾਮ ਹੈ ਕਾਲੇ ਝੰਡੇ ਵਿਖਾ ਕੇ ਵਿਰੋਧ ਕਰਨਾ, ਉਹ ਵਿਰੋਧ ਕਰਨ ਦੇ ਵਾਸਤੇ ਇੱਥੇ ਆਏ ਸਾਂ। ਸੋ ਅੱਜ ਜਿਹੜੇ ਆ ਪੁਲਿਸ ਨੇ ਸਾਨੂੰ ਵਿਰੋਧ ਪ੍ਰਦਰਸ਼ਨ ਕਰਨ ਤੋਂ ਰੋਕਿਆ ਗਿਆ ਵਾ ਤੇ ਇਹਦੇ ਤਹਿਤ ਅੱਜ ਉਹ ਪ੍ਰੋਗਰਾਮ ਤੁਹਾਡੇ ਸਾਹਮਣੇ ਹੋ ਰਿਹਾ।